ਸਰ, ਕੀ ਮਾਮਲਾ ਕੀ ਸੀ ਇਹ? ਕੋਈ ਨਹੀਂ ਯਾਰ,
ਮਾਮਲਾ ਇਹ ਸਾਰੇ ਡਰਾਈਵਰ ਅਲੱਗ-ਅਲੱਗ ਯੂਨੀਅਨ ਦੇ, ਅਲੱਗ-ਅਲੱਗ ਟਰਾਂਸਪੋਰਟਰਾਂ ਦੇ ਆ।
ਉਹ ਨੀਚੇ ਬਹੁਤ
ਇਹਨਾਂ ਨੇ ਆ ਕੇ ਸੜਕ ਤੇ, ਥੱਲੇ ਕਰੋ ਸਾਰੇ। ਇਹ ਸਾਰਿਆਂ ਨੇ ਆ ਕੇ ਹਾਈਵੇ ਨੂੰ ਰੋਕਣ ਦੀ ਕੋਸ਼ਿਸ਼ ਕੀਤੀ ਹੈ। ਉਹਨਾਂ ਨੂੰ ਸਮਝਾਇਆ ਗਿਆ ਵੀ ਹਾਈਵੇ ਰੋਕਣਾ ਅਪਰਾਧ ਆ, ਪਰੇ ਹੋ ਜਾਓ, ਨਹੀਂ ਪਰਚਾ ਹੋ ਜਾਏਗਾ। ਤੋ ਜਿਹੜੇ ਸਿਆਣੇ ਬੰਦਿਆਂ ਨੇ ਸਮਝ ਗਏ, ਆਪੇ ਹੀ ਰਾਹ ਸਾਡਾ ਸਹਿਯੋਗ ਕਰਕੇ ਖਾਲੀ ਕਰਤਾ। ਟ੍ਰੈਫਿਕ ਤੁਹਾਡੇ ਸਾਹਮਣੇ ਅਸੀਂ ਰੈਗੂਲੇਟ ਕਰਤੀ।
ਸਰ, ਕੋਈ ਝੂਠੇ ਵੀ ਆਰੋਪ ਲਾ ਰਹੇ ਸੀ ਕੁਝ।
ਚਲੋ ਕੋਈ ਨਹੀਂ, ਹਰ ਬੰਦੇ ਦਾ ਆਪਣਾ ਆਪਣਾ ਮਤ ਹੈ, ਕੋਈ ਕੁਛ ਤਰ੍ਹਾਂ ਬੋਲਦਾ, ਕੋਈ ਕਿਸੇ ਤਰ੍ਹਾਂ ਬੋਲਦਾ। ਬੇਸਿਕਲੀ ਕਾਨੂੰਨ ਸਰਵ ਪ੍ਰਿਯ ਹੈ, ਸਭ ਤੋਂ ਉੱਤਮ ਹੈ, ਕਾਨੂੰਨ ਬਹਾਲ ਹੋਣਾ ਚਾਹੀਦਾ।
ਸਰ, ਕਿਹੜੇ ਬਹੁਤ ਵੱਡਾ ਇਹਨਾਂ ਦੇ ਧਰਨੇ।
ਪਟੇਲ ਸਾਹਿਬ, ਰੋਡ ਕਲੀਅਰ ਕਰਾਤਾ ਜੀ, ਜਿਹੜਾ ਜਾਮ ਲੱਗਾ ਸੀ ਰੋਡ ਕਲੀਅਰ ਕਰਾਤਾ।
ਹਾਂਜੀ, ਆ ਤੁਹਾਡੇ ਸਾਹਮਣੇ ਆ ਜੀ, ਦੇਖੋ ਚੱਲ ਰਿਹਾ ਨਾ।
ਰੋਡ ਕਲੀਅਰ ਕਰਾਤਾ ਜੀ ਜਿਹੜਾ ਜਾਮ।
ਤੇ ਸਰ, ਕੀ ਤਜਰਬਾ ਸੀ ਜਿਹੜਾ ਤੁਹਾਡੇ ਕੋਲ ਇੰਨੀ ਜਲਦੀ ਰੋਡ ਖਾਲੀ ਕਰਾਇਆ ਗਿਆ?
ਉਹ ਮੇਰਾ ਸਹਿਯੋਗ ਸਮਾਜ ਕਰਦਾ ਜੀ। ਉਹਨਾਂ ਨੂੰ ਆ ਕੇ ਸਮਝਾਇਆ ਵੀ ਇਹ ਹਾਈਵੇ ਆ, ਇਹਦੇ ਉੱਤੇ ਆਪਾਂ ਨੇ ਭੈਣ ਭਰਾ ਹੀ ਚੱਲਦੇ ਆ, ਉਹਨੂੰ ਰੋਕਣਾ ਗੈਰ ਕਾਨੂੰਨੀ।
ਠੀਕ ਹੈ, ਧੰਨਵਾਦ ਸਰ।
ਓਕੇ।
ਸਰ, ਕੀ ਮਾਮਲਾ ਕੀ ਸੀ ਇਹ? ਕੋਈ ਨਹੀਂ ਯਾਰ,
ਮਾਮਲਾ ਇਹ ਸਾਰੇ ਡਰਾਈਵਰ ਅਲੱਗ-ਅਲੱਗ ਯੂਨੀਅਨ ਦੇ, ਅਲੱਗ-ਅਲੱਗ ਟਰਾਂਸਪੋਰਟਰਾਂ ਦੇ ਆ।
ਉਹ ਨੀਚੇ ਬਹੁਤ
ਇਹਨਾਂ ਨੇ ਆ ਕੇ ਸੜਕ ਤੇ, ਥੱਲੇ ਕਰੋ ਸਾਰੇ। ਇਹ ਸਾਰਿਆਂ ਨੇ ਆ ਕੇ ਹਾਈਵੇ ਨੂੰ ਰੋਕਣ ਦੀ ਕੋਸ਼ਿਸ਼ ਕੀਤੀ ਹੈ। ਉਹਨਾਂ ਨੂੰ ਸਮਝਾਇਆ ਗਿਆ ਵੀ ਹਾਈਵੇ ਰੋਕਣਾ ਅਪਰਾਧ ਆ, ਪਰੇ ਹੋ ਜਾਓ, ਨਹੀਂ ਪਰਚਾ ਹੋ ਜਾਏਗਾ। ਤੋ ਜਿਹੜੇ ਸਿਆਣੇ ਬੰਦਿਆਂ ਨੇ ਸਮਝ ਗਏ, ਆਪੇ ਹੀ ਰਾਹ ਸਾਡਾ ਸਹਿਯੋਗ ਕਰਕੇ ਖਾਲੀ ਕਰਤਾ। ਟ੍ਰੈਫਿਕ ਤੁਹਾਡੇ ਸਾਹਮਣੇ ਅਸੀਂ ਰੈਗੂਲੇਟ ਕਰਤੀ।
ਸਰ, ਕੋਈ ਝੂਠੇ ਵੀ ਆਰੋਪ ਲਾ ਰਹੇ ਸੀ ਕੁਝ।
ਚਲੋ ਕੋਈ ਨਹੀਂ, ਹਰ ਬੰਦੇ ਦਾ ਆਪਣਾ ਆਪਣਾ ਮਤ ਹੈ, ਕੋਈ ਕੁਛ ਤਰ੍ਹਾਂ ਬੋਲਦਾ, ਕੋਈ ਕਿਸੇ ਤਰ੍ਹਾਂ ਬੋਲਦਾ। ਬੇਸਿਕਲੀ ਕਾਨੂੰਨ ਸਰਵ ਪ੍ਰਿਯ ਹੈ, ਸਭ ਤੋਂ ਉੱਤਮ ਹੈ, ਕਾਨੂੰਨ ਬਹਾਲ ਹੋਣਾ ਚਾਹੀਦਾ।
ਸਰ, ਕਿਹੜੇ ਬਹੁਤ ਵੱਡਾ ਇਹਨਾਂ ਦੇ ਧਰਨੇ।
ਪਟੇਲ ਸਾਹਿਬ, ਰੋਡ ਕਲੀਅਰ ਕਰਾਤਾ ਜੀ, ਜਿਹੜਾ ਜਾਮ ਲੱਗਾ ਸੀ ਰੋਡ ਕਲੀਅਰ ਕਰਾਤਾ।
ਹਾਂਜੀ, ਆ ਤੁਹਾਡੇ ਸਾਹਮਣੇ ਆ ਜੀ, ਦੇਖੋ ਚੱਲ ਰਿਹਾ ਨਾ।
ਰੋਡ ਕਲੀਅਰ ਕਰਾਤਾ ਜੀ ਜਿਹੜਾ ਜਾਮ।
ਤੇ ਸਰ, ਕੀ ਤਜਰਬਾ ਸੀ ਜਿਹੜਾ ਤੁਹਾਡੇ ਕੋਲ ਇੰਨੀ ਜਲਦੀ ਰੋਡ ਖਾਲੀ ਕਰਾਇਆ ਗਿਆ?
ਉਹ ਮੇਰਾ ਸਹਿਯੋਗ ਸਮਾਜ ਕਰਦਾ ਜੀ। ਉਹਨਾਂ ਨੂੰ ਆ ਕੇ ਸਮਝਾਇਆ ਵੀ ਇਹ ਹਾਈਵੇ ਆ, ਇਹਦੇ ਉੱਤੇ ਆਪਾਂ ਨੇ ਭੈਣ ਭਰਾ ਹੀ ਚੱਲਦੇ ਆ, ਉਹਨੂੰ ਰੋਕਣਾ ਗੈਰ ਕਾਨੂੰਨੀ।
ਠੀਕ ਹੈ, ਧੰਨਵਾਦ ਸਰ।
ਓਕੇ।
ਸਰ, ਕੀ ਮਾਮਲਾ ਕੀ ਸੀ?
ਮਾਮਲਾ ਇਹ ਸਾਰੇ ਡਰਾਈਵਰ ਅਲੱਗ-ਅਲੱਗ ਯੂਨੀਅਨ ਦੇ, ਅਲੱਗ-ਅਲੱਗ ਟਰਾਂਸਪੋਰਟਰਾਂ ਦੇ ਆ। ਇਹਨਾਂ ਨੇ ਆ ਕੇ ਸੜਕ ਤੇ, ਥੱਲੇ ਕਰੋ ਸਾਰੇ। ਇਹ ਸਾਰਿਆਂ ਨੇ ਆ ਕੇ ਹਾਈਵੇ ਨੂੰ ਰੋਕਣ ਦੀ ਕੋਸ਼ਿਸ਼ ਕੀਤੀ ਹੈ। ਉਹਨਾਂ ਨੂੰ ਸਮਝਾਇਆ ਗਿਆ ਵੀ ਹਾਈਵੇ ਰੋਕਣਾ ਅਪਰਾਧ ਆ, ਪਰੇ ਹੋ ਜਾਓ, ਨਹੀਂ ਪਰਚਾ ਹੋ ਜਾਏਗਾ। ਤੋ ਜਿਹੜੇ ਸਿਆਣੇ ਬੰਦਿਆਂ ਨੇ ਸਮਝ ਗਏ, ਆਪੇ ਹੀ ਰਾਹ ਸਾਡਾ ਸਹਿਯੋਗ ਕਰਕੇ ਖਾਲੀ ਕਰਤਾ। ਟ੍ਰੈਫਿਕ ਤੁਹਾਡੇ ਸਾਹਮਣੇ ਅਸੀਂ ਰੈਗੂਲੇਟ ਕਰਤੀ।
ਸਰ, ਕੋਈ ਝੂਠੇ ਵੀ ਆਰੋਪ ਲਾ ਰਹੇ ਸੀ ਕੁਝ।
ਚਲੋ ਕੋਈ ਨਹੀਂ, ਹਰ ਬੰਦੇ ਦਾ ਆਪਣਾ ਆਪਣਾ ਮਤ ਹੈ, ਕੋਈ ਕੁਛ ਤਰ੍ਹਾਂ ਬੋਲਦਾ, ਕੋਈ ਕਿਸੇ ਤਰ੍ਹਾਂ ਬੋਲਦਾ। ਬੇਸਿਕਲੀ ਕਾਨੂੰਨ ਸਰਵ ਪ੍ਰਿਯ ਹੈ, ਸਭ ਤੋਂ ਉੱਤਮ ਹੈ, ਕਾਨੂੰਨ ਬਹਾਲ ਹੋਣਾ ਚਾਹੀਦਾ।
ਸਰ, ਕਿਹੜੇ ਬਹੁਤ ਵੱਡਾ
ਰੋਡ ਕਰਾਤਾ ਜੀ, ਜਿਹੜਾ ਜਾਮ ਲੱਗਾ ਸੀ, ਰੋਡ ਕਲੀਅਰ ਕਰਾਤਾ?
ਹਾਂਜੀ।
ਰੋਡ ਕਲੀਅਰ ਕਰਾਤਾ ਜੀ ਜਿਹੜਾ?
ਆ ਤੁਹਾਡੇ ਸਾਹਮਣੇ ਆ ਜੀ, ਦੇਖੋ ਚੱਲ ਰਿਹਾ ਨਾ।
ਤੇ ਸਰ, ਕੀ ਤਜਰਬਾ ਸੀ ਜਿਹੜਾ ਤੁਹਾਡੇ ਕੋਲ ਇੰਨੀ ਜਲਦੀ ਰੋਡ ਖਾਲੀ ਕਰਾਇਆ ਗਿਆ?
ਉਹ ਮੇਰਾ ਸਹਿਯੋਗ ਸਮਾਜ ਕਰਦਾ ਜੀ। ਉਹਨਾਂ ਨੂੰ ਆ ਕੇ ਸਮਝਾਇਆ ਵੀ ਇਹ ਹਾਈਵੇ ਆ, ਇਹਦੇ ਉੱਤੇ ਆਪਾਂ ਨੇ ਭੈਣ ਭਰਾ ਹੀ ਚੱਲਦੇ ਆ, ਉਹਨੂੰ ਰੋਕਣਾ ਗੈਰ ਕਾਨੂੰਨੀ।
ਠੀਕ ਹੈ, ਧੰਨਵਾਦ ਸਰ।
ਓਕੇ।